ਮਹੀਨਾ ਭਾਵੇਂ 31 ਦਾ ਹੋਵੇ ਜਾਂ ਹੋਵੇ 28 ਦਾ, ਪਰ ਤੁਹਾਨੂੰ ਕਿਉਂ ਮਿਲਦੀ ਹੈ 30 ਦਿਨਾਂ ਦੀ ਸੈਲਰੀ? ਕਦੇ ਸੋਚਿਆ? ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Noor Varjot Talks ਤੇ ਮੈਂ ਹਾਂ ਤੁਹਾਡੇ ਨਾਲ ਨੂਰ ਵਰਜੋਤ। ਜੇਕਰ ਤੁਸੀਂ ਨੌਕਰੀ ਕਰਦੇ ਹੋ, ਤੁਹਾਨੂੰ ਹਰ ਮਹੀਨੇ ਉਡੀਕ ਰਹਿੰਦੀ ਹੈ ਕਿ ਤੁਸੀਂ ਕੰਮ ਕੀਤੇ ਤੇ ਤੁਹਾਡੀ ਤਨਖਾਹ ਆ ਜਾਏ। ਪਰ ਤੁਸੀਂ ਕਦੇ ਇਹ ਸੋਚਿਆ ਕਿ ਤੁਸੀਂ ਮਹੀਨੇ ਦੇ ਵਿੱਚ ਕਿੰਨੇ ਦਿਨ ਕੰਮ ਕਰ ਰਹੇ ਹੋ ਤੇ ਤਨਖਾਹ ਤੁਹਾਡੀ ਕਿੰਨੇ ਦਿਨਾਂ ਦੀ ਆਉਂਦੀ ਹੈ? ਜੇਕਰ ਮੰਨ ਲਈਏ ਕਿ ਫਰਵਰੀ ਮਹੀਨੇ ਦੇ ਵਿੱਚ 28 ਜਾਂ 29 ਦਿਨ ਹੁੰਦੇ ਨੇ, ਪਰ ਤਨਖਾਹ ਤੁਹਾਨੂੰ ਫਿਰ ਵੀ 30 ਦਿਨਾਂ ਦੀ ਮਿਲਦੀ ਹੈ। ਜੇ ਮੰਨੀਏ ਕਿ ਮਾਰਚ ਮਹੀਨੇ 31 ਦਾ ਮਹੀਨਾ ਹੁੰਦਾ ਹੈ, ਪਰ ਤਨਖਾਹ ਤੁਹਾਨੂੰ ਫਿਰ ਵੀ 30 ਦਿਨਾਂ ਦੀ ਮਿਲਦੀ ਹੈ। ਇਹ ਲੌਜਿਕ ਕੀ ਹੈ? ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਸਮਝਦੇ ਹਾਂ। ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ। ਜਦੋਂ ਮਹੀਨੇ ਦੇ ਆਖਰੀ ਦਿਨ 30 ਤਰੀਕ ਨੂੰ ਤਨਖਾਹ ਜਮ੍ਹਾਂ ਹੋ ਜਾਂਦੀ ਹੈ ਤਾਂ ਖੁਸ਼ੀ ਦੀ ਕੋਈ ਹੱਦ ਨਹੀਂ ਰਹਿੰਦੀ। ਹਾਲਾਂਕਿ ਤੁਸੀਂ ਕਦੇ ਇਹ ਸੋਚਿਆ ਹੈ ਕਿ ਤਨਖਾਹ ਸਿਰਫ 30 ਦਿਨਾਂ ਵਿੱਚ ਹੀ ਕਿਉਂ ਆਉਂਦੀ ਹੈ? ਕੁਝ ਮਹੀਨਿਆਂ ਵਿੱਚ 31 ਦਿਨ ਵੀ ਹੁੰਦੇ ਨੇ। ਇਸ ਦੇ ਨਾਲ ਹੀ ਫਰਵਰੀ ਵਿੱਚ ਵੀ 28 ਜਾਂ 29 ਦਿਨ ਹੁੰਦੇ ਨੇ, ਪਰ ਇਸ ਦੇ ਬਾਵਜੂਦ ਸਾਨੂੰ ਸਿਰਫ 30 ਦਿਨਾਂ ਦੀ ਹੀ ਤਨਖਾਹ ਕਿਉਂ ਦਿੱਤੀ ਜਾਂਦੀ ਹੈ? ਦਰਅਸਲ ਕਿਸੇ ਵੀ ਕਰਮਚਾਰੀ ਦੀ ਮਾਸਿਕ ਤਨਖਾਹ ਦੀ ਗਣਨਾ ਕਰਨ ਦੇ ਲਈ ਇੱਕ ਮਿਆਰੀ ਤਰੀਕਾ ਵਰਤਿਆ ਜਾਂਦਾ ਹੈ, ਜਿਸ ਦੇ ਵਿੱਚ ਤਨਖਾਹ ਦੀ ਗਣਨਾ ਇੱਕ ਮਹੀਨੇ ਦੇ 30 ਦਿਨਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਕੀਤੀ ਜਾਂਦੀ ਹੈ। ਇਹ ਨਿਯਮ ਤਨਖਾਹ ਦੀ ਗਣਨਾ ਨੂੰ ਆਸਾਨ ਬਣਾਉਣ ਦੇ ਲਈ ਬਣਾਇਆ ਜਾਂਦਾ ਹੈ। ਕੁਝ ਮਹੀਨਿਆਂ ਦੇ ਵਿੱਚ 31 ਦਿਨ ਹੁੰਦੇ ਨੇ, ਪਰ ਕਰਮਚਾਰੀਆਂ ਨੂੰ ਸਿਰਫ 30 ਦਿਨਾਂ ਦੀ ਹੀ ਤਨਖਾਹ ਦਿੱਤੀ ਜਾਂਦੀ ਹੈ। ਇਸ ਦੇ ਨਾਲ ਹੀ ਭਾਵੇਂ ਮਹੀਨੇ ਦੇ ਵਿੱਚ 28 ਜਾਂ 29 ਦਿਨ ਹੋਣ, ਕੰਪਨੀ ਤੁਹਾਨੂੰ 30 ਦਿਨਾਂ ਦੀ ਤਨਖਾਹ ਦੇ ਤੌਰ ਤੇ ਹੀ ਪੈਸੇ ਦਿੰਦੀ ਹੈ। ਤੁਹਾਡੀ ਤਨਖਾਹ ਦੀ ਗਣਨਾ ਕਰਨ ਦੇ ਵਿੱਚ ਛੁੱਟੀਆਂ ਦੇ ਦਿਨ ਵੀ ਗਿਣੇ ਜਾਂਦੇ ਨੇ। ਇਸ ਦਾ ਮਤਲਬ ਹੈ ਕਿ ਇੱਕ ਮਹੀਨੇ ਦੇ ਵਿੱਚ 4 ਜਾਂ 5 ਐਤਵਾਰ ਤੇ ਇਸ ਤੋਂ ਇਲਾਵਾ ਤੁਹਾਡੀਆਂ ਹੋਰ ਹਫ਼ਤੇ ਦੀਆਂ ਛੁੱਟੀਆਂ ਵੀ ਤੁਹਾਡੀ ਤਨਖਾਹ ਦੇ ਵਿੱਚ ਗਿਣੀਆਂ ਜਾਂਦੀਆਂ ਨੇ। ਕੰਪਨੀ ਇਸ ਲਈ ਪੈਸੇ ਨਹੀਂ ਕੱਟਦੀ। 30 ਦਿਨਾਂ ਦੀ ਤਨਖਾਹ ਦੀ ਗਣਨਾ ਕਰਨ ਦੇ ਲਈ ਇੱਕ ਕਾਨੂੰਨੀ ਨਿਯਮ ਵੀ ਹੈ, ਜਿਸ ਦੇ ਤਹਿਤ ਗ੍ਰੈਚੁਟੀ ਦੀ ਗਣਨਾ ਕੀਤੀ ਜਾਂਦੀ ਹੈ। ਦਰਅਸਲ ਗ੍ਰੈਚੁਟੀ ਦੀ ਗਣਨਾ ਕਰਦੇ ਸਮੇਂ 30 ਦਿਨਾਂ ਦੇ ਮਹੀਨੇ ਦੇ ਵਿੱਚ 26 ਕੰਮਕਾਜੀ ਦਿਨਾਂ ਨੂੰ ਧਿਆਨ 'ਚ ਰੱਖਦੇ ਹੋਏ ਕਰਮਚਾਰੀ ਨੂੰ ਔਸਤਨ 15 ਦਿਨ ਲੈ ਕੇ ਤਨਖਾਹ ਦਿੱਤੀ ਜਾਂਦੀ ਹੈ। ਗ੍ਰੈਚੁਟੀ ਦੀ ਗਣਨਾ ਕਰਨ ਦੇ ਲਈ 15x ਪਿਛਲੀ ਤਨਖਾਹ ਤੇ x ਕੰਮਕਾਜੀ ਅਵਧੀ ਹੁੰਦੀ ਹੈ। ਇਹ ਫਾਰਮੂਲਾ ਹੈ, ਜਿਵੇਂ 26 ਫਾਰਮੂਲਾ ਵਰਤਿਆ ਜਾਂਦਾ ਹੈ। ਇਸ ਫਾਰਮੂਲੇ ਦੇ ਵਿੱਚ 30 ਦਿਨਾਂ ਦੇ ਮਹੀਨੇ ਨੂੰ ਮੰਨ ਕੇ ਕਰਮਚਾਰੀ ਨੂੰ 15 ਦਿਨਾਂ ਦੀ ਔਸਤ ਤਨਖਾਹ ਦੇ ਆਧਾਰ ਤੇ ਭੁਗਤਾਨ ਕੀਤਾ ਜਾਂਦਾ ਹੈ। ਸੋ ਹੁਣ ਪਤਾ ਲੱਗਿਆ ਫਾਰਮੂਲਾ ਕਿ ਕਿਉਂ ਮਿਲਦੀ ਹੈ ਤੁਹਾਨੂੰ 30 ਦਿਨਾਂ ਦੀ ਸੈਲਰੀ। ਜਿਹੜੇ ਵੀ EMPLOYEES ਨੇ, ਆਪਣੇ ਦੋਸਤਾਂ ਨੂੰ, ਮਿੱਤਰਾਂ ਨੂੰ ਇਹ ਵੀਡੀਓ ਜ਼ਰੂਰ ਸ਼ੇਅਰ ਕਰਿਓ। ਉਮੀਦ ਕਰਦੀ ਹਾਂ ਪਸੰਦ ਆਈ ਹੋਊਗੀ। ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ। ਧੰਨਵਾਦ।